ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਭਾਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਤੀਜੇ ਪਾਤਸ਼ਾਹ ਜੀਓ, ਜਿਨ੍ਹਾਂ ਦੀ ਬਾਣੀ ਗੁਜਰੀ ਰਾਗ ਦੇ ਵਿੱਚ ਚੱਲ ਰਹੀ ਹੈ। ਪਾਤਸ਼ਾਹ ਜੀ ਦਾ ਇਹ ਅੱਠਵਾਂ ਸ਼ਬਦ ਭਾਈ ਆਰੰਭ ਹੁੰਦਾ ਹੈ ਜੀ। ਗੁਜਰੀ ਮਹੱਲਾ ਤੀਜਾ ਪੰਚ ਪਦੇ। ਪਾਤਸ਼ਾਹ ਜੀ ਦਾ ਗੁਜਰੀ ਰਾਗ ਹੈ, ਤੀਜੇ ਪਾਤਸ਼ਾਹ ਜੀ ਦਾ ਸ਼ਬਦ ਹੈ, ਪੰਚ ਪਦੇ ਹੈ। ਪੰਚ ਤੋਂ ਪਦੇ ਤੋਂ ਭਾਵ ਹੁੰਦਾ ਪੰਜ ਪਦਿਆਂ ਵਾਲਾ, ਪੰਜ ਬੰਦਾਂ ਵਾਲਾ ਸ਼ਬਦ। ਸਤਿਗੁਰੂ ਜੀ ਉਚਾਰਨ ਕਰਦੇ ਹਨ ਜੀ। ਨਾ ਕਾਸ਼ੀ ਮਤ ਉਪਜੈ, ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲਿਆ ਮਤ ਉਪਜੈ, ਤਾਂ ਇਹ ਸੋਝੀ ਪਾਏ। ਧੰਨ ਧੰਨ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਇਹ ਭਾਈ ਸ਼ਬਦ ਦੀ ਆਰੰਭਤਾ ਕਰਦੇ ਹਨ। ਕੁਝ ਲਿਖਾਰੀ ਟੀਕਾਕਾਰ ਉਥਾਨਕਾ ਪ੍ਰਗਟ ਕਰਦੇ ਹੋਏ ਤਾਂ ਕਿ ਸ਼ਬਦ ਦੀ ਸਮਝ, ਅਰਥਾਂ ਦੀ ਸਮਝ ਆ ਜਾਵੇ, ਉਚਾਰਨ ਕਰਦੇ ਹਨ। ਇਹ ਸ਼ਬਦ ਮਹਾਰਾਜ ਜੀ ਨੇ ਉਸ ਵੇਲੇ ਉਚਾਰਨ ਕੀਤੇ ਜਿਸ ਵੇਲੇ ਇੱਕ ਬ੍ਰਾਹਮਣ ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਭਰਦਾ ਸੀ। ਤੀਜੇ ਪਾਤਸ਼ਾਹ ਜੀ ਦੇ ਕੋਲ ਬ੍ਰਾਹਮਣ ਆਇਆ ਕਰਦਾ ਸੀ, ਜਿਹਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਮਹਾਰਾਜ ਜੀ ਕਾਸ਼ੀ ਦੇ ਵਿੱਚ ਬਹੁਤ ਵਿਦਵਾਨ ਪੰਡਤ ਰਹਿੰਦੇ ਹਨ ਬ੍ਰਾਹਮਣ, ਤੇ ਤੁਸੀਂ ਆਪਣੇ ਗੁਰਸਿੱਖਾਂ ਨੂੰ ਕਾਸ਼ੀ ਭੇਜੋ ਕਿ ਕਾਸ਼ੀ ਦੇ ਵਿੱਚ ਜਾ ਕੇ ਉਹ ਗਿਆਨ ਪ੍ਰਾਪਤ ਕਰਨ, ਗ੍ਰੰਥਾਂ ਦਾ ਗਿਆਨ ਹਾਸਲ ਕਰਨ। ਤੇ ਮਹਾਰਾਜ ਜੀ ਨੇ ਉਸ ਪੰਡਤ ਨੂੰ, ਬ੍ਰਾਹਮਣ ਨੂੰ ਜਵਾਬ ਦਿੱਤਾ, ਉੱਥੇ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਿਆ ਤੇ ਸ਼ਬਦ ਉਚਾਰਨ ਕੀਤੇ। ਤੇ ਬ੍ਰਾਹਮਣ ਨੂੰ ਕਿਹਾ, ਕਹਿੰਦੇ ਭਾਈ ਕਾਸ਼ੀ ਹੋਵੇ ਭਾਵੇਂ ਕੋਈ ਜਗ੍ਹਾ ਹੋਵੇ, ਜਿੰਨਾ ਚਿਰ ਮਹਾਰਾਜ ਜੀ ਕਹਿੰਦੇ ਮਨ ਦੇ ਉੱਤੇ ਅਸਰ ਨਹੀਂ, ਓਨਾ ਚਿਰ ਪ੍ਰਾਪਤੀ ਨਹੀਂ ਹੈ। ਤੇ ਬਚਨ ਕੀਤੇ ਮਹਾਰਾਜ ਨੇ, ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ। ਕਹਿੰਦੇ ਨਾ ਕਾਸ਼ੀ ਦੇ ਵਿੱਚ ਪੰਡਤ ਜੀ ਰਹਿਣ ਨਾਲ ਕੁਝ ਉਪਜਣਾ ਹੈ ਹਿਰਦੇ ਵਿੱਚ, ਤੇ ਨਾ ਹੀ ਕਾਸ਼ੀ ਵਿੱਚ ਜਾਣ ਤੇ ਮਤ ਜਿਹੜੀ ਉਹ ਬੁੱਧੀ ਉਹਦਾ ਬਦਲਾਅ ਹੋਣਾ। ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ। ਕਹਿੰਦੇ ਤਾਂ ਮਨ ਦੀ ਸਮਝ ਹੈ, ਮਨ ਦੀ ਅਵਸਥਾ ਹੈ, ਜਿਹਨੂੰ ਪਾਉਣ ਵਾਸਤੇ ਮਿਹਨਤ ਦੀ ਲੋੜ ਹੁੰਦੀ ਹੈ। ਉੱਥੇ ਦੇਖੋ ਮਹਾਰਾਜ ਜੀ ਨੇ ਭਰੀ ਸਭਾ ਦੇ ਵਿੱਚ, ਦੀਵਾਨ ਦੇ ਵਿੱਚ ਇਕੱਲੇ ਪੰਡਤ ਨੂੰ, ਬ੍ਰਾਹਮਣ ਨੂੰ ਉਪਦੇਸ਼ ਨਹੀਂ, ਉੱਥੇ ਸੰਗਤਾਂ ਨੂੰ, ਗੁਰਸਿੱਖਾਂ ਨੂੰ ਉਪਦੇਸ਼ ਬਖਸ਼ੇ। ਕਿਉਂਕਿ ਇਹ ਮਹਾਰਾਜ ਦਾ ਤਰੀਕਾ ਸੀ ਸਤਿਗੁਰਾਂ ਦਾ। ਹਰ ਮਹਾਰਾਜ ਗੁਰੂ ਨਾਨਕ ਮਹਾਰਾਜ ਤੋਂ ਲੈ ਕੇ ਇਸੇ ਤਰ੍ਹਾਂ ਹੋਇਆ। ਜਦੋਂ ਮਹਾਰਾਜ ਜੀ ਕੋਈ ਸ਼ਬਦ ਬਾਣੀ ਉਚਾਰਦੇ ਤੇ ਉਹਦੇ ਵਿੱਚ ਦੁਨੀਆ ਦਾ ਉਪਦੇਸ਼ ਹੁੰਦਾ। ਕਿਸੇ ਇੱਕ ਨਾਲ ਜੇ ਗੱਲ ਕਰਦੇ ਮਹਾਰਾਜ ਤੇ ਉੱਥੇ ਨਾਲ ਦੇਖੋ ਮਹਾਰਾਜ ਜੀ ਭਰੀ ਸਭਾ ਵਿੱਚ ਖੰਡਨ ਕਰਦੇ ਸੀ ਕਰਮ ਕਾਂਡਾਂ ਦਾ ਤੇ ਉਪਦੇਸ਼ ਬਖਸ਼ਦੇ ਸੀ। ਇਸੇ ਤਰ੍ਹਾਂ ਹੀ ਮਹਾਰਾਜ ਗੁਰੂ ਤੇਗ ਮਹਾਰਾਜ ਜੀ ਤੀਜੇ ਪਾਤਸ਼ਾਹ ਜੀ ਗੁਰੂ ਅਮਰਦਾਸ ਜੀ ਦੇ ਬਚਨ ਹਨ, ਉਹਨਾਂ ਵੀ ਭਰੇ ਦੀਵਾਨ ਦੇ ਵਿੱਚ ਉਪਦੇਸ਼ ਬਖਸ਼ੇ। ਕਹਿੰਦੇ ਭਾਈ ਕਾਸ਼ੀ ਹੋਵੇ, ਕੋਈ ਵੀ ਜਗ੍ਹਾ ਹੋਵੇ, ਤੇ ਮਹਾਰਾਜ ਜੀ ਕਹਿੰਦੇ ਕੋਈ ਵੀ ਸਰੀਰ ਹੋਵੇ, ਜਿੰਨਾ ਚਿਰ ਮਹਾਰਾਜ ਜੀ ਕਹਿੰਦੇ ਅੰਦਰ ਦੀ ਪ੍ਰਾਪਤੀ ਨਹੀਂ, ਓਨਾ ਚਿਰ ਭਾਵੇਂ ਸਾਰੇ ਗ੍ਰੰਥਾਂ ਦੇ ਢੇਰ ਦੇ ਢੇਰ ਚੁੱਕੀ ਫਿਰੀਏ, ਪੰਡਾਂ ਬੰਨ੍ਹ ਲਈਏ ਗ੍ਰੰਥਾਂ ਦੀਆਂ, ਪੜ੍ਹ ਪੜ੍ਹ ਕੇ ਗੱਡੀਆਂ ਲੱਦ ਲਈਏ, ਇਹ ਭਾ ਮਹਾਰਾਜ ਜੀ ਕਹਿੰਦੇ ਉਹ ਤਾਂ ਸਮਾਂ ਖਰਾਬ ਹੈ। ਸਾਰੀ ਜ਼ਿੰਦਗੀ ਵੀ ਲੋਕਾਂ ਦੀ ਪੜ੍ਹ ਪੜ੍ਹ ਕੇ ਲੰਘ ਜਾਂਦੀ ਹੈ ਕਈ ਵਾਰੀ, ਤੇ ਪ੍ਰਾਪਤੀ ਨਹੀਂ ਕਰ ਪਾਉਂਦੇ। ਤੇ ਭਗਤ ਜੀ ਸਤਿਗੁਰੂ ਜੀ ਮਹਾਰਾਜ ਫਿਰ ਉਪਦੇਸ਼ ਬਖਸ਼ਦੇ ਆ, ਨਾ ਕਾਸ਼ੀ ਮਤ ਉਪਜੈ ਨਾ ਕਾਸ਼ੀ ਮਤ ਜਾਏ, ਸਤਿਗੁਰ ਮਿਲਿਆ ਮਤ ਉਪਜੈ ਤਾਂ ਇਹ ਸੋਝੀ ਪਾਏ। ਮਹਾਰਾਜ ਕਹਿੰਦੇ ਭਾਈ ਕਾਸ਼ੀ ਵਿੱਚ ਜਾਣ ਨਾਲ ਵੀ ਕੁਝ ਨਹੀਂ ਬਣਨਾ। ਮਹਾਰਾਜ ਜੀ ਕਹਿੰਦੇ ਨਾ ਕਾਸ਼ੀ ਦੇ ਵਿੱਚ ਜਾ ਕੇ ਕੁਝ ਘਟਣਾ ਸਾਡਾ। ਕਹਿੰਦੇ ਜਿਹੜੇ ਵਿਕਾਰ ਹਨ ਉਹ ਤਾਂ ਅੰਦਰ ਹੀ ਰਹਿਣੇ ਆ, ਉਹ ਥੋੜ੍ਹਾ ਨਿਕਲਣੇ ਹਨ ਉੱਥੇ। ਤੇ ਮਹਾਰਾਜ ਜੀ ਕਹਿੰਦੇ ਉਹ ਤਾਂ ਸੱਚੇ ਗੁਰੂ ਦੇ ਉਪਦੇਸ਼ ਨਾਲ ਭਾਈ ਵਿਕਾਰਾਂ ਨੇ ਖਤਮ ਹੋਣਾ ਹੈ। ਸਤਿਗੁਰ ਮਿਲਿਆ, ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਮਿਲਣ ਦੇ ਨਾਲ ਮਤ ਉਪਜੈ। ਕਹਿੰਦੇ ਸ਼ੁਭ ਮਤ ਨੇ ਪੈਦਾ ਹੋਣਾ, ਉਪਜਣਾ, ਗਿਆਨ ਨੇ ਪ੍ਰਕਾਸ਼ ਕਰਨਾ ਜਦੋਂ ਸੱਚੇ ਗੁਰੂ ਨਾਲ ਮੇਲ ਹੋਏਗਾ। ਤੇ ਮੱਤ ਜਿਹੜੀ ਹੈ, ਬੁੱਧੀ ਹੈ ਜਿਹੜੀ ਸ਼ੁੱਧ ਹੋਣੀ ਹੈ। ਤੇ ਮਹਾਰਾਜ ਜੀ ਕਹਿੰਦੇ ਇਸ ਤਰ੍ਹਾਂ ਨਹੀਂ ਹੈ, ਤਾਂ ਇਹ ਸੋਝੀ ਪਾਏ। ਕਹਿੰਦੇ ਤਾਂ ਹੀ ਭਾਈ ਇਹ ਸੋਝੀ ਪ੍ਰਾਪਤ ਹੋਣੀ ਹੈ ਜੇ ਸੱਚੇ ਗੁਰੂ ਨਾਲ ਤੁਹਾਡਾ ਮੇਲ ਹੈ, ਮਿਲਾਪ ਹੈ ਸ਼ਬਦ ਗੁਰੂ ਨਾਲ। ਤੇ ਮਹਾਰਾਜ ਜੀ ਉਪਦੇਸ਼ ਬਖਸ਼ਦੇ ਹਨ, ਹਰ ਕਥਾ ਤੂੰ ਸੁਨ ਰੇ ਮਨ, ਸ਼ਬਦ ਮਨ ਵਸਾਏ। ਤੇ ਮਹਾਰਾਜ ਜੀ ਕੇਂਦਰੀ ਭਾਵ ਪ੍ਰਗਟ ਕਰਦੇ ਨੇ ਸ਼ਬਦ ਦਾ ਰਹਾਉ ਦੀਆਂ ਪੰਕਤੀਆਂ ਵਿੱਚ। ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਮਹਾਰਾਜ ਜੀ ਕਹਿੰਦੇ ਭਾਈ ਇਸ ਕਰਕੇ ਹਰੀ ਦੀ ਕਥਾ ਸੁਣਿਆ ਕਰੋ। ਕਹਿੰਦੇ ਹਰੀ ਦੀ ਕਥਾ, ਹਰੀ ਦੇ ਨਾਮ ਦੀ ਵਿਚਾਰ ਸੁਣਨਾ ਚਾਹੀਦੀ ਹੈ ਸਾਨੂੰ। ਮਨ ਨੂੰ ਸੰਬੋਧਨ ਕਰਦੇ ਨੇ ਮਹਾਰਾਜ, ਕਹਿੰਦੇ ਹਰ ਕਥਾ ਤੂੰ ਸੁਣ ਰੇ ਮਨ। ਕਹਿੰਦੇ ਭਾਈ ਸਰੀਰ ਕਰਕੇ ਨਹੀਂ, ਮਨ ਨੂੰ ਸੰਬੋਧਨ ਕਰੋ, ਮਨ ਨੂੰ ਸਮਝਾਓ ਕਿ ਉਹ ਟਿਕ ਕੇ ਕਥਾ ਸੁਣੇ। ਜਿੰਨਾ ਚਿਰ ਮਨ ਦੇ ਵਿੱਚ ਨਹੀਂ ਜਾਏਗੀ ਗੱਲ, ਵਿਚਾਰ, ਓਨਾ ਚਿਰ ਮਨ ਟਿਕਾਈ ਵਿੱਚ ਨਹੀਂ ਆਏਗਾ। ਮਾਪਾ ਸਤਿਗੁਰੂ ਜੀ ਕਹਿੰਦੇ ਇਸ ਕਰਕੇ ਸੱਚੇ ਸਤਿਗੁਰੂ ਜੀ ਦੀ ਵਿਚਾਰ, ਉਹਦੀ ਕਥਾ ਮਹਾਰਾਜ ਜੀ ਕਹਿੰਦੇ ਸਦਾ ਹੀ ਗੁਰਸਿੱਖ ਨੂੰ ਸੁਣਨੀ ਚਾਹੀਦੀ ਹੈ, ਸਦਾ ਹੀ ਕਥਾ ਦੇ ਵਿੱਚ ਆਉਣਾ ਚਾਹੀਦਾ, ਸਦਾ ਹੀ ਵਿਚਾਰ ਸੁਣਨੀ ਚਾਹੀਦੀ ਹੈ, ਬਾਣੀ ਦੀ ਵਿਚਾਰ ਕਰਨੀ ਚਾਹੀਦੀ ਹੈ, ਹੋਰਨਾਂ ਨੂੰ ਸੁਣਾਉਣੀ ਚਾਹੀਦੀ ਹੈ, ਆਪ ਧਾਰਨ ਕਰਨੀ ਚਾਹੀਦੀ ਹੈ। ਜਿਹਦੇ ਨਾਲ ਹੀ ਤਬਦੀਲੀ ਆਉਣੀ ਹੈ ਪਿਆਰਿਓ, ਜਿਹਦੇ ਨਾਲ ਹੀ ਮਨ ਚੇਂਜ ਹੋਣਾ। ਸਰੀਰ ਤਾਂ ਸਾਡਾ ਰੋਜ਼ ਆਉਂਦਾ, ਸਰੀਰ ਤਾਂ ਰੋਜ਼ ਬਾਣੀ ਪੜ੍ਹਦਾ, ਆਪੇ ਸੁਣਦੇ ਵੀ ਹਾਂ। ਜਿੰਨਾ ਚਿਰ ਸੁਣਨ ਤੋਂ ਬਾਅਦ ਮੰਨਿਆ ਨਹੀਂ, ਓਨਾ ਚਿਰ ਮਨ ਨੇ ਤਬਦੀਲ ਨਹੀਂ ਹੋਣਾ। ਭਾਵੇਂ ਸਾਰੀ ਜ਼ਿੰਦਗੀ ਅਸੀਂ ਸੁਣੀ ਜਾਈਏ, ਪੜ੍ਹੀ ਜਾਈਏ, ਉਹ ਸੁਣਨ ਤੋਂ ਬਾਅਦ ਮਨ ਮਨ ਦੇ ਉੱਤੇ ਅਸਰ ਹੋਣਾ ਚਾਹੀਦਾ। ਮਨ ਸਾਡਾ ਹਾਜ਼ਰ ਹੋਏ ਗੁਰੂ ਦੇ ਚਰਨਾਂ ਵਿੱਚ, ਤਾਂ ਕਿ ਅਸੀਂ ਮਨ ਨੂੰ ਵੀ ਸੁਣਾ ਪਾਈਏ। ਮਨ ਜਿਹੜਾ ਦੁਬਿਧਾ ਚੋਂ ਨਿਕਲ ਕੇ, ਵਿਕਾਰਾਂ ਚੋਂ ਨਿਕਲ ਕੇ ਜਦੋਂ ਸੁੱਧ ਹੋ ਜਾਂਦਾ, ਟਿਕ ਜਾਂਦਾ, ਉਹਦੀ ਭੁੱਖ ਲਹਿ ਜਾਂਦੀ ਹੈ, ਫਿਰ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਹੈ ਬ੍ਰਾਹਮਣ ਜੀ, ਨਹੀਂ ਤੇ ਨਹੀਂ, ਜਿੱਥੇ ਮਰਜ਼ੀ ਜਾ ਕੇ ਤੁਸੀਂ ਵਸੀ ਜਾਓ। ਤੇ ਮਹਾਰਾਜ ਦੇਖੋ ਭਗਤ ਜੀ ਕਬੀਰ ਸਾਹਿਬ ਜੀ ਦੇ ਵੀ ਅਸੀਂ ਬਚਨ ਸੁਣੇ ਹਨ ਪਿੱਛੇ। ਉਹਨਾਂ ਨੇ ਦੇਖੋ ਕਾਸ਼ੀ ਦੇ ਵਿੱਚ ਜਨਮ ਹੋਇਆ, ਉੱਥੇ ਰਹੇ ਜਾਂ ਸਮਾਂ ਬਤੀਤ ਕੀਤਾ, ਮਰਨ ਵੇਲੇ ਦੂਜੇ ਪਾਸੇ ਚਲੇ ਗਏ। ਉਹ ਬ੍ਰਾਹਮਣਾਂ ਦਾ ਭਰਮ ਦੂਰ ਕਰਨ ਵਾਸਤੇ, ਜਿਹੜੇ ਲੋਕ ਕਹਿੰਦੇ ਸੀ ਉੱਥੇ ਜਾਣ ਨਾਲ ਨਰਕ ਮਿਲਦਾ, ਨਰਕ ਦੀ ਪ੍ਰਾਪਤੀ ਹੁੰਦੀ ਹੈ, ਖੋਤੇ ਬਣਨਾ ਪੈਂਦਾ। ਤੇ ਭਗਤ ਜੀ ਜਾਣ ਕੇ ਦੇਖੋ ਸੰਤ ਦੇ ਸਮੇਂ ਉੱਥੋਂ ਨਿਕਲ ਗਏ। ਤੇ ਬ੍ਰਾਹਮਣਾਂ ਨੇ ਬੜਾ ਰੌਲਾ ਪਾਇਆ, ਜਿਹੜੇ ਕਰਮਕਾਂਡੀ ਸਨ ਉਹਨਾਂ ਨੇ ਬੜਾ ਰੌਲਾ ਪਾਇਆ ਕਿ ਤੁਸੀਂ ਸਾਰੀ ਜ਼ਿੰਦਗੀ ਦੀ ਭਗਤੀ ਖਤਮ ਕਰਤੀ। ਕਹਿੰਦੇ ਪ੍ਰਮਾਤਮਾ ਨੇ ਕਿਹਾ ਕਿ ਜਿਹੜਾ ਉੱਥਾ ਮਰੇਗਾ ਤਾਂ ਉਹ ਨਰਕ ਨੂੰ ਜਾਏਗਾ। ਭਗਤ ਜੀ ਕਹਿੰਦੇ ਭਾਈ ਕੀ ਦੁਨੀਆ ਦੇ ਲੋਕੋ ਸੁਣਨਾ ਕਰੋ ਕਿ ਇਹ ਸੰਸਾਰ ਦੇ ਵਿੱਚ ਕੋਈ ਐਸਾ ਨਹੀਂ ਹੈ ਜਿਹੜਾ ਬੰਦਗੀ ਕਰਦਾ, ਭਜਨ ਕਰਦਾ, ਉਹਦੇ ਲਈ ਕੋਈ ਜਗ੍ਹਾ ਮਾੜੀ ਚੰਗੀ ਨਹੀਂ, ਕਿਤੇ ਵੀ ਰਹੀ ਜਾਏ ਉਹ ਪਰਮੇਸ਼ਰ ਦੇ ਚਰਨਾਂ ਵਿੱਚ ਹੀ ਵਾਸ ਹੁੰਦਾ ਹੈ। ਇਹ ਤੇ ਆਮ ਦੁਨੀਆ ਵਾਸਤੇ ਹੈ, ਆਪ ਲੋਕਾਂ ਵਾਸਤੇ ਹੈ ਜਿਹੜੇ ਕਦੀ ਜਪਦੇ ਨਹੀਂ, ਜਿਹੜੇ ਟੁੱਟੇ ਹੋਏ ਹਨ, ਉਹਨਾਂ ਨੂੰ ਇਹ ਵਰਮ ਜਿਹੜੇ ਭੈ ਮਨ ਦੇ ਵਿੱਚ ਵਹਿਮ ਭਰਮ ਹਨ ਉਹਨਾਂ ਵਾਸਤੇ ਹਨ। ਪਿਆਰਿਓ, ਇਹ ਸੰਸਾਰੀ ਸੰਸਾਰ ਦੇ ਵਿੱਚ ਭਗਤ ਗੁਰਮੁਖ ਜਨ ਜਿਹੜੇ ਹਨ ਉਹ ਇੱਕੋ ਜਿਹਾ ਅਸਮ ਬਿਰਤੀ ਵਾਲੇ ਹੁੰਦੇ ਹਨ। ਜਿੱਥੇ ਮਰਜ਼ੀ ਚਲੇ ਜਾਣ ਉਹਨਾਂ ਵਿੱਚ ਕੋਈ ਵੈਰ ਵਿਰੋਧ, ਗੁੱਸਾ, ਈਰਖਾ ਨਹੀਂ। ਇਸ ਕਰਕੇ ਮਹਾਰਾਜ ਜੀ ਵੀ ਕਹਿ ਰਹੇ ਨੇ ਕਿ ਭਗਤ ਮਹਾਰਾਜ ਜੀ ਵੀ ਤੇ ਭਗਤ ਜੀ ਵੀ ਬਾਣੀ ਦੇ ਵਿੱਚ ਫਰਮਾਨ ਕਰਦੇ ਹਨ ਤੇ ਤੀਜੇ ਪਾਤਸ਼ਾਹ ਜੀ ਵੀ ਉਹੀ ਬਚਨ ਕਰਦੇ ਹਨ। ਕਹਿੰਦੇ ਭਾਈ ਕਥਾ ਵਿਚਾਰ ਸੁਣ ਕੇ ਮੰਨਣੀ ਚਾਹੀਦੀ ਹੈ ਕਥਾ। ਹਰ ਕਥਾ ਤੂੰ ਸੁਣਵਾ ਸੁਨ ਰੇ ਮਨ, ਸ਼ਬਦ ਮਨ ਵਸਾਏ। ਕਹਿੰਦੇ ਸ਼ਬਦ ਰੂਪੀ ਕਥਾ ਨੂੰ ਹਿਰਦੇ ਵਿੱਚ ਵਸਾਣਾ ਕਰੀਏ। ਇਹ ਮਤ ਤੇਰੀ ਥਿਰ ਰਹੈ ਤਾਂ ਭਰਮ ਵਿੱਚੋਂ ਜਾਏ। ਤੇ ਮਹਾਰਾਜ ਜੀ ਕਹਿੰਦੇ ਭਾਈ ਜਦੋਂ ਮੱਤ ਜਿਹੜੀ ਬਦਲੇਗੀ ਨਾ ਫਿਰ ਭਰਮ ਜਾਣਾ। ਮੱਤ ਜਦੋਂ ਚੇਂਜ ਹੋਈ, ਜਦੋਂ ਮੱਤ ਬੁੱਧੀ ਨਾ ਬਦਲੀ, ਮੱਤ ਉਸੇ ਤਰ੍ਹਾਂ ਹੀ ਰਹੀ, ਫਿਰ ਮਹਾਰਾਜ ਜੀ ਕਹਿੰਦੇ ਭਰਮ ਨੇ ਨਹੀਂ ਜਾਣਾ। ਫਿਰ ਭਰਮ ਦੇ ਵਿੱਚ ਹੀ ਫਸੇ ਚੱਕਰ ਕੱਟੀ ਜਾਵਾਂਗੇ, ਦੁਨੀਆ ਦੇ ਕੱਟੀ ਜਾਈਏ, ਪ੍ਰਿਥਵੀ ਦੇ ਕੁਝ ਵੀ ਪ੍ਰਾਪਤ ਨਹੀਂ ਹੋਣਾ। ਅੱਗੇ ਜਵਾਬ ਦਿੰਦੇ ਨੇ ਸਤਿਗੁਰ ਜੀ, ਰਹਾਉ ਵਿਸ਼ਰਾਮ ਦੇ ਕੇ ਬਚਨ ਕਰਦੇ ਹਨ, ਹਰ ਚਰਨ ਹਿਰਦੇ ਵਸਾਏ ਤੂੰ ਕਿਲ ਵਿਖ ਹੋਵੈ ਨਾਸ। ਤੇ ਮਹਾਰਾਜ ਜੀ ਕਹਿੰਦੇ ਹਰੀ ਦੇ ਚਰਨ ਜਦੋਂ ਹਿਰਦੇ ਵਿੱਚ ਵਸਾਏ ਤੂੰ, ਕਿਲ ਵਿਖ ਜਿਹੜੀ ਮਾੜੀ ਮੱਤ ਹੈ, ਕਿਲ ਵਿਖ ਮਹਾਰਾਜ ਜੀ ਕਹਿੰਦੇ ਖੋਟੀ ਮੱਤ ਨਾਸ ਹੋ ਜਾਣੀ ਹੈ ਭਾਈ। ਹਰੀ ਦੇ ਚਰਨ ਕਮਲ ਸ਼ਬਦ ਰੂਪੀ ਸਤਿਗੁਰੂ ਜੀ ਕਹਿੰਦੇ ਭਾਈ ਹਿਰਦੇ ਵਿੱਚ ਵਸਾਓ, ਬਾਣੀ ਪੜ੍ਹ ਕੇ ਜਿਹਬਾ ਰਾਹੀਂ ਹਿਰਦੇ ਵਿੱਚ ਵਸਾਓ। ਹਰ ਚਰਨ ਹਿਰਦੈ ਵਸਾਏ ਤੂੰ, ਇਹ ਤੂੰ ਹੈ ਜਿਹੜਾ ਬਿੰਦੀ ਟਿੱਪੀ ਰਹਿਤ ਹੈ, ਤੂੰ ਬੋਲਣਾ ਹੈ। ਬਹੁਤੇ ਅਸੀਂ ਤੂੰ ਬੋਲ ਜਾਂਦੇ ਹਾਂ ਬਾਣੀ ਦੇ ਵਿੱਚ। ਕਿਤੇ ਅਕਸ਼ਰ ਇਸ ਤਰ੍ਹਾਂ ਹੁੰਦਾ ਨਾ, ਤੱਤੇ ਨੂੰ ਦਲੈਂਕੜੇ ਤੂੰ ਹੁੰਦਾ, ਜੇ ਉੱਤੇ ਟਿੱਪੀ ਹੋਏਗੀ ਤਾਂ ਤੂੰ ਬੁਲਾਣਾ ਆਪਾਂ, ਪਰ ਆਪਾਂ ਤੂੰ ਬੁਲਾਉਂਦੇ ਹਾਂ। ਤੁਮ ਠਾਕੁਰ ਤੂੰ ਪਏ ਅਰਦਾਸ, ਉਹ ਸ਼ਬਦ ਆਪਾਂ ਪੜ੍ਹਦੇ ਹਾਂ ਮੈਂ ਰੋਜ਼ ਅਰਦਾਸ, ਤੇ ਆਪਾਂ ਨੇ ਮੂੰਹ ਤੇ ਪੱਕਿਆ ਹੋਇਆ ਉਹਨੂੰ ਤੂੰ ਬੁਲਾਉਂਦੇ ਹਾਂ ਆਪਾਂ। ਤੇ ਜਦੋਂ ਧਿਆਨ ਦਈਏ ਫਿਰ ਪਤਾ ਲੱਗਦਾ ਤੂੰ ਸ਼ਬਦ ਜਿੱਥੇ ਤੱਤੇ ਨੂੰ ਦਲਾਈਆਂ ਕੱਲੀਆਂ ਉੱਥੇ ਤੂੰ ਬੁਲਾਣਾ, ਇੱਥੇ ਤੂੰ ਹੈ। ਪਹਿਲੋਂ ਦੇਖੋ ਸ਼ੁਰੂ ਚ ਤੂੰ ਆਇਆ, ਹਰ ਹਰ ਕਥਾ ਤੂੰ ਟਿੱਪੀ ਦੇ ਨਾਲ, ਪਰ ਇੱਥੇ ਲਫ਼ਜ਼ ਤੂੰ ਹੈ। ਅੱਗੇ ਆਣ ਕੇ ਲਫ਼ਜ਼ ਉਹੀ ਹੈ ਤੇ ਸਾਧ ਸੰਗਤ ਜੀ ਬੁਲਾਣਾ ਅਲੱਗ ਤਰ੍ਹਾਂ। ਪਹਿਲੋਂ ਤੂੰ ਕਹਿ ਕੇ ਬੁਲਾਣਾ, ਹਰ ਕਥਾ ਤੂੰ, ਕਿਉਂਕਿ ਟਿੱਪੀ ਹੈ ਉੱਪਰ। ਫਿਰ ਅਗਲੇ ਲਫ਼ਜ਼ਾਂ ਦੇ ਵਿੱਚ ਤੂੰ ਆਇਆ। ਮਹਾਰਾਜ ਜੀ ਦਾ ਜਿਵੇਂ ਸ਼ਬਦ ਅਰਥ ਬਣਦਾ ਉਸ ਤਰ੍ਹਾਂ ਬੁਲਾਣਾ ਚਾਹੀਦਾ ਧਿਆਨ ਦੇ ਨਾਲ, ਫਿਰ ਜੇ ਤੇ ਅਰਥ ਪਿਆਰੋ ਚੇਂਜ ਹੋ ਜਾਂਦੇ ਆ। ਇੱਥੇ ਮਹਾਰਾਜ ਜੀ ਫੇਰ ਕਹਿ ਰਹੇ ਨੇ, ਸਤਿਗੁਰੂ ਜੀ ਫੇਰ ਬਖਸ਼ਿਸ਼ ਕਰਦੇ ਹਨ, ਕਹਿੰਦੇ ਭਾਈ ਚਰਨ ਕਮਲ ਹਰ ਚਰਨ ਹਿਰਦੇ ਵਸਾਏ ਤੂੰ ਕਿਲ ਵਿਖ ਹੋਵੈ ਨਾਸ। ਕਹਿੰਦੇ ਜੇ ਭਾਈ ਉਹਦੇ ਚਰਨ ਕਮਲ ਹਿਰਦੇ ਵਿੱਚ ਵਸਾਏਗਾ ਤੇ ਕਿਲ ਵਿਖ ਜਿਹੜੇ ਮਾੜੀ ਮੱਤ ਹੈ ਉਹ ਨਾਸ ਹੋ ਜਾਵੇਗੀ। ਪੰਚ ਭੂ ਆਤਮਾ ਵਸ ਰਹੈ ਤਾਂ ਤੀਰਥ ਕਰੇ ਨਿਵਾਸ।
ਕਹਿੰਦੇ ਜਿਹੜੇ ਪੰਜ ਭੂਤ ਨੇ ਅੰਦਰ ਵਸਦੇ ਹਨ, ਪੰਜ ਵਿਕਾਰ, ਪੰਜ ਭੂ। ਮਹਾਰਾਜ ਜੀ ਕਹਿੰਦੇ ਜਿਹੜੇ ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਆਤਮਾ ਵਸ ਕਰ ਰਹੇ ਹਨ, ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣਾ ਕੰਟਰੋਲ ਹੀ ਕੀਤਾ ਹੋਇਆ ਸਾਰੇ ਸਰੀਰ ਤੇ, ਅਸੀਂ ਉਹਨਾਂ ਦੇ ਕੰਟਰੋਲ 'ਚ ਹੀ ਤੁਰੇ ਫਿਰਦੇ ਹਾਂ। ਦੇਖੋ, ਜਿੰਨਾ ਚਿਰ ਉਹਨਾਂ ਦਾ ਸਾਡੇ ਤੇ ਕੰਟਰੋਲ ਚੱਲਦਾ ਹੈ ਨਾ, ਓਨਾ ਚਿਰ ਅਸੀਂ ਦੁਬਿਧਾ ਚੋਂ ਬਾਹਰ ਨਹੀਂ ਆ ਸਕਦੇ। ਇਹ ਪੰਜਾਂ ਵਿਕਾਰਾਂ ਤੋਂ ਬਚਣ ਵਾਸਤੇ ਗੁਰੂ ਦਾ ਸੰਗ ਚਾਹੀਦਾ, ਨਹੀਂ ਤੇ ਮਹਾਰਾਜ ਜੀ ਕਹਿੰਦੇ ਭਾਵੇਂ ਜਿੱਥੇ ਮਰਜ਼ੀ ਤੁਰੇ ਫਿਰੀਏ। ਪੰਚ ਭੂ ਆਤਮਾ ਵਸ ਕਰੇ ਤਾਂ ਤੀਰਥ ਕਰੇ ਨਿਵਾਸ। ਕਹਿੰਦੇ ਭਾਵੇਂ ਭਾਵੇਂ ਤੀਰਥਾਂ ਤੇ ਫਿਰ ਰਹੀ ਜਾਈਏ। ਮਹਾਰਾਜ ਜੀ ਕਹਿੰਦੇ ਭਾਵੇਂ ਤੀਰਥਾਂ ਤੇ ਜਾ ਕੇ ਵਾਸ ਕਰ ਲਈਏ, ਵਸ ਜੀਏ, ਜਿੰਨਾ ਚਿਰ ਪੰਜ ਨਾਲ ਹਨ ਅਸੀਂ ਖਹਿੜਾ ਨਹੀਂ ਛਡਾ ਸਕਦੇ। ਕਹਿੰਦੇ ਫਿਰ ਤੀਰਥਾਂ ਦੇ ਰਵੋ, ਘਰ ਰਵੋ, ਇੱਕੋ ਬਰਾਬਰ ਹੀ ਹੈ। ਮਨ ਮੁਖ ਇਹੋ ਮਨ ਮੁਗਧ ਹੈ, ਸੋਝੀ ਕਿਛੂ ਨਾ ਪਾਏ। ਤੇ ਤੀਜਾ ਬੰਦ ਵਿੱਚ ਮਹਾਰਾਜ ਜੀ ਫਿਰ ਦੱਸ ਰਹੇ ਹਨ, ਕਹਿੰਦੇ ਮਨਮੁਖ ਇਹੋ ਮਨ ਮੁਗਧ ਹੈ, ਸੋਝੀ ਕਿਛ ਨਾ ਪਾਏ। ਕਹਿੰਦੇ ਉਹ ਮਨ ਦੇ ਪਿੱਛੇ ਤੁਰਦਾ ਮਨਮੁਖ, ਤਾਂ ਹੀ ਨਾਮ ਮਨਮੁਖ ਹੈ ਨਾ, ਅਰਥ ਹੀ ਇਹ ਬਣਦਾ ਮਨ ਮੁਖ। ਮਨ ਦੇ ਪਿੱਛੇ ਤੁਰਨ ਵਾਲੇ ਮਨੁੱਖ ਨੂੰ ਮਨਮੁਖ ਕਿਹਾ ਕਿ ਮਨ ਦੀ ਮਰਜ਼ੀ ਨਾਲ ਜੋ ਮਨ ਕਹਿੰਦਾ ਅਸੀਂ ਕਰੀ ਜਾਂਦੇ ਹਾਂ। ਦੇਖਦੇ ਨਾ ਮਨ ਜੇ ਗਲਤ ਪਾਸੇ ਭੱਜਦਾ ਤੇ ਨਾਲ ਸਰੀਰ ਵੀ ਸਾਡਾ ਦੌੜਦਾ। ਮਨ ਫੁਰਨੇ ਪੈਦਾ ਕਰਦਾ, ਭੱਜੇ ਫਿਰੇ ਹਾਂ, ਦੌੜਦੇ ਫਿਰਦੇ ਹਾਂ, ਵਿਕਾਰ ਕਰਨ ਤੋਂ ਨਹੀਂ ਡਰਦੇ, ਪਾਪ ਕਰਨ ਤੋਂ ਨਹੀਂ ਡਰਦੇ। ਮਨ ਦੀ ਮਰਜ਼ੀ ਹੈ, ਆਤਮਾ ਜਿਹੜੀ ਹੈ ਉਹਨੂੰ ਮੈਲਿਆ ਕਰ ਦਿੰਦੇ ਆ। ਤੇ ਮਹਾਰਾਜ ਜੀ ਕਹਿੰਦੇ ਭਾਈ ਇਹ ਮਨ ਦੀ ਮਰਜ਼ੀ ਤਿਆਗਣੀ ਪੈਗੀ। ਮਨਮੁਖ ਇਹੋ ਮਨ ਮੁਗਧ ਹੈ, ਸੋਝੀ ਕਿਛੂ ਨਾ ਪਾਏ। ਕਹਿੰਦੇ ਭਾਈ ਓਨਾ ਚਿਰ ਸੋਝੀ ਨਹੀਂ ਆਉਣੀ, ਓਨਾ ਚਿਰ ਪ੍ਰਕਾਸ਼ ਨਹੀਂ ਹੋਣਾ, ਜਿੰਨਾ ਚਿਰ ਮਨ ਦੀ ਮਰਜ਼ੀ ਨਾਲ ਮੂਰਖਤਾ ਹੀ ਕਰੀ ਜਾਵਾਂਗੇ। ਹਰ ਕਾ ਨਾਮ ਨਾ ਸੁਝੀ ਅੰਤ ਗਿਆ ਪਛਤਾਏ। ਤੇ ਮਹਾਰਾਜ ਜੀ ਕਹਿੰਦੇ ਫਿਰ ਪਛਤਾਵਾ ਹੀ ਹੈ। ਹਰੀ ਦਾ ਨਾਮ ਨੂੰ ਜਦੋਂ ਬੁੱਝਿਆ ਹੀ ਨਹੀਂ, ਭਾਵ ਕਿ ਹਰੀ ਦੇ ਨਾਮ ਦੇ ਨੇੜੇ ਹੀ ਨਹੀਂ ਗਏ, ਉਹ ਨਾਮ ਬਾਣੀ ਨੂੰ ਪੜ੍ਹ ਕੇ ਨਹੀਂ ਦੇਖਿਆ, ਵਿਚਾਰਿਆ ਨਹੀਂ, ਤੇ ਅੰਤ ਦੇ ਸਮੇਂ ਪਛਤਾਣਾ ਪੈਣਾ ਭਾਈ। ਉਦੋਂ ਸਮਾਂ ਨਹੀਂ ਹੋਣਾ, ਸਾਹ ਜਿਹੜੇ ਹਨ ਸਵਾਸ ਪੂਰੇ ਹੋ ਜਾਣੇ ਹਨ, ਫਿਰ ਥੋੜ੍ਹਾ ਜਪ ਸਕਦੇ ਹਾਂ। ਬੁਢੇਪਾ ਆ ਗਿਆ ਜਦੋਂ ਜੀਭਾਂ ਨਾਲ ਸਾਥ ਦਿੱਤੀ, ਸਿਰ ਇੰਦੇ ਇੰਦਰੇ ਵੀ ਜਵਾਬ ਦੇ ਜਾਂਦੇ ਹਨ, ਉਦੋਂ ਜਪਣ ਦਾ ਸਮਾਂ ਲੰਘ ਜਾਂਦਾ। ਹੁਣ ਟਾਈਮ ਹੈ ਜਵਾਨੀ ਦੇ ਵਿੱਚ ਜਪ ਲਈਏ, ਸਿਮਰਨ ਕਰ ਲਈਏ, ਸਾਧ ਸੰਗਤ ਕਰ ਲਈਏ, ਪਿਆਰਿਓ ਹੁਣ ਸਫਲ ਹੋ ਜਾਵੇਗਾ ਜੀਵਨ। ਹਰ ਕਾ ਨਾਮ ਨਾ ਬੁੱਝੀ ਅੰਤ ਗਿਆ ਪਛਤਾਏ। ਅੰਤ ਦੇ ਵੇਲੇ ਭਾਵੀ ਪਛਤਾਵਾ ਹੀ ਹੈ, ਫਿਰ ਕਿਉਂ ਉਦੋਂ ਸਮਾਂ ਨਹੀਂ ਹੋਣਾ। ਇਹੋ ਮਨ ਕਾਸ਼ੀ ਸਭ ਤੀਰਥ ਸਿਮਰਤ ਸਤਿਗੁਰ ਦੀਆ ਬੁਝਾਏ। ਤੇ ਮਹਾਰਾਜ ਜੀ ਕਹਿੰਦੇ ਉਹ ਮਨ ਕਾਸ਼ੀ ਸਭ ਤੀਰਥ, ਕਹਿੰਦੇ ਜਿੰਨਾ ਤੀਰਥਾਂ ਦਾ ਫਲ ਹੈ ਮਹਾਰਾਜ ਜੀ ਕਹਿੰਦੇ ਉਹ ਪ੍ਰਾਪਤ ਹੋਏਗਾ। ਸਿਮਰਤ ਸਤਿਗੁਰ ਦੀਆ ਬੁਝਾਏ। ਮਹਾਰਾਜ ਜੀ ਕਹਿੰਦੇ ਸਤਿਗੁਰ ਦੇ ਨਾਲ ਮਿਲਣ ਦੇ ਨਾਲ, ਪ੍ਰਾਪਤੀ ਦੇ ਨਾਲ ਅੱਠ ਸੱਠ ਤੀਰਥ ਤਿਸ ਸੰਗ ਰਹੈ, ਇਸ ਹਰ ਹਿਰਦੇ ਰਹਿਆ ਸਮਾਏ। ਮਹਾਰਾਜ ਜੀ ਕਹਿੰਦੇ ਫਿਰ ਦੇਖ ਲਓ ਅੱਠ ਸੱਠ ਤੀਰਥ ਜਿਹੜਾ ਨੂੰ ਸੰਗ ਵਸਦੇ ਹਨ, ਗੁਰਮੁਖਾਂ ਦੇ ਨਾਲ ਰਹਿੰਦੇ ਹਨ ਅਠਸਠ ਤੀਰਥ। ਕਹਿੰਦੇ ਦੋ ਲੋਕ ਦੌੜੇ ਫਿਰਦੇ ਹਨ ਤੀਰਥਾਂ ਤੇ, ਪਰ ਗੁਰਮੁਖ ਜਿਹੜੇ ਹਨ ਉਹ ਰੋਜ਼ ਹੀ ਅੱਠ ਸੱਠ ਤੀਰਥ ਪਾ ਲੈਂਦੇ ਹਨ। ਅੱਠ ਸੱਠ ਤੀਰਥ ਤਿਸ ਸੰਗ ਰਹੈ, ਜਿਸ ਹਰ ਹਿਰਦੇ ਰਹਿਆ ਸਮਾਏ। ਜਿਨ੍ਹਾਂ ਦੇ ਹਿਰਦੇ ਵਿੱਚ ਉਹ ਸਮਾ ਗਿਆ, ਪ੍ਰਗਟ ਹੋ ਗਿਆ ਹਰੀ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਅੱਠ ਸੱਠ ਤੀਰਥਾਂ ਦਾ ਸੰਗ ਕਰਨ ਦੀ ਲੋੜ ਨਹੀਂ, ਅੱਠ ਸੱਠ ਤੀਰਥਾਂ ਦਾ ਫਲ ਉਹਨਾਂ ਨੂੰ ਮਿਲ ਜਾਣਾ ਭਾਈ, ਮਿਲ ਜਾਣਾ। ਅੱਠ ਸੱਠ ਤੀਰਥ ਤੇ ਉਹਨਾਂ ਆਮ ਲੋਕ ਜਾਂਦੇ ਹਨ। ਗੁਰਮੁਖਾਂ ਨੂੰ ਮਹਾਰਾਜ ਜੀ ਕਹਿੰਦੇ ਘਰ ਬੈਠੀ ਜਪਣ ਨਾਲ, ਉਹਦੀ ਬੰਦਗੀ ਦੇ ਨਾਲ ਜਦੋਂ ਪ੍ਰਕਾਸ਼ ਹੋ ਗਿਆ, ਉਹ ਫਲ ਪ੍ਰਾਪਤ ਹੋ ਜਾਂਦਾ। ਜਿਵੇਂ ਮਹਾਰਾਜ ਨੇ ਖੰਡਨ ਕੀਤਾ ਨਾ, ਗੁਰੂ ਨਾਨਕ ਪਾਤਸ਼ਾਹ ਨੇ ਬੜਾ ਜ਼ੋਰ ਲਾਉਂਦੇ ਸੀ ਸਿੱਧ, ਕਹਿੰਦੇ ਮਹਾਰਾਜ ਚਲੋ ਚੱਲੀਏ ਇਸ਼ਨਾਨ ਕਰਨ। ਪੂਰਬੀ ਦਾ ਇਸ਼ਨਾਨ ਜਿਹੜਾ ਉਹ ਕਰਦੇ ਸੀ, ਲੋਕ ਅਜੇ ਵੀ ਕਰਦੇ ਨੇ ਹਿੰਦੂ ਵੀਰ। ਦੁਸਹਿਰਾ ਨਹਾਉਂਦੇ ਹਨ, ਦਸਾਂ ਦਸ ਤੀਰਥਾਂ ਦਾ ਇਸ਼ਨਾਨ ਨੂੰ ਦੁਸਹਿਰਾ ਕਿਹਾ ਜਾਂਦਾ। ਪੂਰਬੀ ਦਾ ਇਸ਼ਨਾਨ ਜਿਹੜਾ ਗੰਗਾ ਦਾ ਇਸ਼ਨਾਨ, ਬੜੇ ਇਸ਼ਨਾਨ ਕਰਦੇ ਆ, ਅੜਸਠ ਤੀਰਥਾਂ ਦਾ ਇਸ਼ਨਾਨ। ਤੇ ਮਹਾਰਾਜ ਜੀ ਦੇਖੋ ਖੰਡਨ ਕਰਤਾ ਤੇ ਨਾਲ ਬਾਹਾਂ ਖਿੱਚ ਖਿੱਚ ਕੇ ਲਿਜਾਣਾ। ਤੇ ਮਹਾਰਾਜ ਜੀ ਕਹਿੰਦੇ ਭਾਈ ਇੱਥੇ ਬੈਠੀ ਤੀਰਥ ਨੇ ਆ ਜਾਣਾ, ਇਹ ਨਾਮ ਜਪੋਗੇ, ਬੰਦਗੀ ਕਰੋਗੇ, ਇੰਨੀ ਦੂਰ ਮਿਹਨਤ ਕਰਕੇ ਜਾਂਦੇ ਹੋ ਤੁਰਦੇ, ਪਰ ਉੱਥੇ ਜਾ ਕੇ ਵੀ ਖਾਲੀ ਆ ਜਾਂਦੇ, ਭਾਂਡਾ ਤੁਹਾਡਾ ਖਾਲੀ ਪਿਆ। ਤੇ ਜਦੋਂ ਦੇਖੋ ਉੱਥੇ ਬੈਠੇ ਮਹਾਰਾਜ ਨਾਨਕ ਮੱਤਾ ਸਾਹਿਬ, ਤੇ ਉਦੋਂ ਵੀ ਬਾਹਾਂ ਖਿੱਚਦੇ ਸੀ ਸਿੱਧ। ਕਹਿੰਦੇ ਮਹਾਰਾਜ ਚਲੋ ਅੱਗੇ ਗੰਗਾ ਤੁਹਾਨੂੰ ਇਸ਼ਨਾਨ ਕਰਾਉਂਦੇ ਆ। ਤੇ ਮਹਾਰਾਜ ਨੇ ਤਾਂ ਹੀ ਭੇਜਿਆ ਸੀ ਮਰਦਾਨਾ ਜੀ ਨੂੰ, ਕਹਿੰਦੇ ਮਰਦਾਨਿਆ ਜਾ ਸੋਟੀ ਲੈ ਕੇ ਉਹ ਜਾ ਸਾਹਮਣੇ ਗੰਗਾ ਇਹਨੂੰ ਖਿੱਚ ਕੇ ਲੈ ਕੇ ਆ, ਇਹਨੂੰ ਇਹਨਾਂ ਨੂੰ ਇੱਥੇ ਬੈਠੀ ਇਸ਼ਨਾਨ ਕਰਾ ਦਿੰਦੇ ਆ। ਤੇ ਮਹਾਰਾਜ ਜੀ ਕਹਿੰਦੇ ਅਸੀਂ ਨਹੀਂ ਜਾਣਾ ਗੰਗਾ ਕੋਲ, ਗੰਗਾ ਇੱਥੇ ਚੱਲ ਕੇ ਆਏਗੀ, ਜਦੋਂ ਨਾਮ ਜਪਾਂਗੇ, ਬੰਦਗੀ ਕਰਾਂਗੇ, ਗੰਗਾ ਆਪੀ ਆਏਗੀ ਇਸ਼ਨਾਨ ਕਰਾਉਣ। ਤੇ ਉਹ ਮੰਨਦੇ ਨਹੀਂ ਸੀ ਸਿੱਧ, ਕਹਿੰਦੇ ਇਸ ਤਰ੍ਹਾਂ ਥੋੜ੍ਹਾ ਹੋ ਸਕਦਾ। ਕਹਿੰਦੇ ਸਾਡੇ ਕੋਲ ਇੰਨੀਆਂ ਸ਼ਕਤੀਆਂ ਨੇ, ਸਾਡੇ ਨਾਲ ਤੇ ਹੋਇਆ ਨਹੀਂ। ਤੇ ਭਾ ਮਹਾਰਾਜ ਜੀ ਦੇਖੋ ਉਹਨਾਂ ਦਾ ਭਰਮ ਦੂਰ ਕਰਨਾ ਸੀ। ਤੇ ਸਤਿਗੁਰੂ ਜੀ ਨੇ ਮਰਦਾਨਾ ਜੀ ਨੂੰ ਭੇਜਿਆ, ਕਹਿੰਦੇ ਜਾ ਮਰਦਾਨਿਆ, ਉਹ ਸਾਹਮਣੇ ਸਾਗਰ ਚੱਲਦਾ ਈ, ਆ ਛੱਟੀ ਲੈ ਜਾ, ਵਿੱਚ ਡੂੰਘੇ ਪਾਣੀ ਵਿੱਚ ਖੜ੍ਹ ਕੇ ਛੱਟੀ ਖਿੱਚ ਕੇ ਲੈ ਕੇ ਆ, ਸਤ ਕਰਤਾਰ ਕਹਿ ਕੇ ਪਿੱਛੇ ਨਾ ਦੇਖੀ, ਤੁਰਿਆ ਹੀ ਆਈ ਤੇ ਤੇਰੇ ਪਿੱਛੇ ਪਿੱਛੇ ਸਾਗਰ ਜਿਹੜੀ ਹੈ ਨਾ ਗੰਗਾ ਆਪੀ ਆ ਜਾਏਗੀ। ਤੇ ਉਸੇ ਤਰ੍ਹਾਂ ਹੀ ਹੋਇਆ, ਮਰਦਾਨਾ ਖਿੱਚੀ ਹੁੰਦਾ, ਸਾਗਰ ਪਿੱਛੇ ਪਿੱਛੇ ਛੱਲਾਂ ਮਾਰਦਾ ਆ ਰਿਹਾ। ਤੇ ਨਾਨਕ ਮੱਤੇ ਤੋਂ ਕੁਝ ਦੂਰੀ ਰਹਿ ਗਈ ਸੀ ਜਿੱਥੇ ਮਹਾਰਾਜ ਜੀ ਸਿੱਧਾਂ ਦੇ ਨਾਲ ਬੈਠੇ ਹੋਏ ਹਨ, ਮੰਡਲੀ ਬੈਠੀ ਹੈ ਸਿੱਧਾਂ ਦੀ। ਤੇ ਮਰਦਾਨਾ ਜੀ ਨੂੰ ਜਦੋਂ ਛੱਲਾਂ ਦੀ ਆਵਾਜ਼ ਆਈ ਨਾ ਜਲ ਦੀ, ਬਹੁਤ ਉੱਚੀ ਉੱਚੀ ਪਿੱਛੇ ਆਵਾਜ਼ ਆ ਰਹੀ ਹੈ, ਛੱਲਾਂ ਮਾਰਦਾ ਜਲ, ਛਲਾਟੇ ਮਾਰਦਾ ਜਲ ਆ ਰਿਹਾ ਪਿੱਛੇ। ਮਰਦਾਨਾ ਜੀ ਡਰ ਪਏ, ਇੱਕੋ ਦਮ ਭੈ ਭੀਤ ਹੋ ਗਏ। ਪਿੱਛੇ ਮੁੜ ਕੇ ਜਦੋਂ ਦੇਖਿਆ ਤੇ ਸਾਗਰ ਆ ਰਿਹਾ, ਬੜਾ ਪਾਣੀ ਛੱਲਾਂ ਮਾਰਦਾ ਆ ਰਿਹਾ, ਰੋੜਦਾ ਆ ਰਿਹਾ। ਤੇ ਮਰਦਾਨਾ ਜੀ ਡਰ ਪਏ, ਉੱਥੇ ਭੈ ਵਿੱਚ ਆ ਗਏ ਤੇ ਉੱਥੇ ਹੀ ਜਲ ਖੜ ਗਿਆ। ਉਹ ਥੋੜ੍ਹੀ ਜਿਹੀ ਦੂਰੀ ਤੇ ਹੈ, ਗੁਰਦੁਆਰੇ ਦੀ ਬਾਹਰਲੀ ਜਿਹੜੀ ਫਿਰਨੀ ਹੈ, ਉੱਥੋਂ ਸੜਕ ਜਾਂਦੀ ਹੈ, ਬੌਲੀ ਸਾਹਿਬ ਬਣੀ ਹੋਈ ਹੈ। ਸਤਿਗੁਰਾਂ ਨੇ ਉਹ ਵਿੱਚ ਖੂਹ ਬਣਾਇਆ ਉਹ ਸਾਗਰ ਦੇ, ਤੇ ਉੱਥੇ ਲਿਖਿਆ ਸਾਰਾ ਕੁਛ। ਸਾਧ ਸੰਗਤ ਜੀ ਉਹ ਤੇ ਮਹਾਰਾਜ ਨੇ ਉੱਥੇ ਹੀ ਦਰਸ਼ਨ ਕਰਾ ਤੇ ਕਹਿੰਦੇ ਲਓ ਸਿੱਧੋ ਅੱਜ ਗੰਗਾ ਆ ਗਈ, ਆਓ ਇਸ਼ਨਾਨ ਕਰ ਲਓ।
ਤੇ ਕਹਿੰਦੇ ਗੰਗਾ ਇਸ਼ਨਾਨ ਹੈ ਜਿਹੜਾ, ਕਹਿੰਦੇ ਤੇ ਆਮ ਲੋਕਾਂ ਲਈ ਹੈ। ਕਹਿੰਦੇ ਅਸੀਂ ਤੇ ਉਹ ਭਗਤੀ ਦੇ ਵਿੱਚ ਹੀ ਹਿਰਦੇ ਵਿੱਚ ਇਸ਼ਨਾਨ ਕਰਦੇ ਹਾਂ, ਮੱਜਨ ਕਰਦੇ ਹਾਂ। ਅਠਸਠ ਤੀਰਥਾਂ ਦਾ ਬੰਦਗੀ ਕਰਨ ਦੇ ਨਾਲ ਹੀ, ਭਜਨ ਕਰਨ ਦੇ ਨਾਲ ਹੀ ਫਲ ਮਿਲ ਜਾਂਦਾ ਹੈ। ਉਹਨਾਂ ਦਾ ਕਹਿਣ ਤੋਂ ਭਾਵ ਹੈ, ਗੁਰੂ ਅਮਰਦਾਸ ਜੀ ਵੀ ਸਾਨੂੰ ਉਹੀ ਮੱਤ ਦਿੰਦੇ ਹਨ। ਕਹਿੰਦੇ ਭਾਈ ਗੁਰਮੁਖਾਂ ਵਾਟੇ ਅਠਸਠ ਤੀਰਥ ਬਾਣੀ ਹੋਈ ਹੈ। ਅਠਸਠ ਤੀਰਥ ਤਿਸ ਸੰਗ ਰਹੈ, ਜਿਨ ਹਰ ਹਿਰਦੇ ਰਹਿਆ ਸਮਾਏ। ਜਿਨ੍ਹਾਂ ਦੇ ਹਿਰਦੇ ਵਿੱਚ ਹੀ ਚੌਵੀ ਘੰਟੇ ਉਹ ਸਮਾ ਗਿਆ, ਜਾਗਦਾ। ਤੇ ਮਹਾਰਾਜ ਜੀ ਕਹਿੰਦੇ ਫਿਰ ਕੋਈ ਦੁਬਿਧਾ ਨਹੀਂ ਹੋਣੀ ਚਾਹੀਦੀ, ਉਹ ਤੇ ਉੱਥੇ ਪ੍ਰਾਪਤੀ ਹੈ। ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ, ਇੱਕ ਵਸਿਆ ਮਨ ਆਏ। ਚੌਥਾ ਪਦ, ਅਖੀਰਲਾ ਪਦ ਮਹਾਰਾਜ ਜੀ ਉਚਾਰਨ ਕਰਦੇ ਆ। ਨਾਨਕ ਸਤਿਗੁਰ ਮਿਲਿਆ ਹੁਕਮ ਬੁੱਝਿਆ। ਕਹਿੰਦੇ ਜਦੋਂ ਸੱਚੇ ਗੁਰੂ ਦੀ ਪ੍ਰਾਪਤੀ ਹੋ ਜਾਵੇ, ਨਾਨਕ ਕਹਿੰਦੇ ਮੈਨੂੰ, ਮਹਾਰਾਜ ਜੀ ਕਹਿੰਦੇ ਮੈਂ ਨਾਨਕ ਮੈਨੂੰ ਉਹ ਮਾਲਕ ਦੀ ਪ੍ਰਾਪਤੀ ਹੋ ਗਈ ਹੈ। ਮਿਲੀਏ ਹੁਕਮ ਬੁੱਝਿਆ, ਕਹਿੰਦੇ ਇੱਕ ਵਸਿਆ ਮਨ ਆਏ। ਇੱਕੋ ਪ੍ਰਮਾਤਮਾ ਸਾਡੇ ਮਨ ਵਿੱਚ ਆ ਵਸਿਆ ਹੈ। ਕਿਉਂ? ਅਸੀਂ ਉਹਦੇ ਹੁਕਮ ਦੇ ਵਿੱਚ ਆ ਗਏ ਹਾਂ। ਉਹਦੇ ਹੁਕਮ ਦੇ ਅਨੁਸਾਰ ਸਾਡਾ ਚੱਲਣਾ ਹੈ, ਰਹਿਣਾ ਹੈ, ਖਾਣਾ ਹੈ, ਪੀਣਾ ਹੈ। ਇਸ ਕਰਕੇ ਸਾਨੂੰ ਸਾਰਿਆਂ ਨੂੰ ਉਹਦਾ ਹੁਕਮ ਮੰਨਣਾ ਚਾਹੀਦਾ, ਮਨ ਉਹਦੇ ਚਰਨਾਂ ਵਿੱਚ ਅਰਪਣ ਕਰਨਾ ਚਾਹੀਦਾ। ਜੋ ਤੁਧ ਭਾਵੈ ਸਭ ਸੱਚ ਹੈ, ਸੱਚੇ ਰਹੈ ਸਮਾਏ। ਤੇ ਮਹਾਰਾਜ ਜੀ ਅਖੀਰ ਵਿੱਚ ਬਚਨ ਕਰਦੇ ਹਨ, ਕਹਿੰਦੇ ਜੋ ਤੁਧ ਭਾਵੈ, ਜੋ ਉਹਨੂੰ ਭਾਉਂਦਾ ਪਿਆਰਿਓ ਸਭ ਸੱਚ ਹੈ। ਸਤਿਗੁਰੂ ਜੀ ਕਹਿੰਦੇ ਭਾਈ ਜੋ ਸੱਚੇ ਨੂੰ ਭਾਉਂਦਾ ਹੈ ਨਾ, ਉਹ ਸੱਚ ਹੀ ਹੈ। ਉੱਥੇ ਸਾਡਾ ਸ਼ਿਕਵਾ ਨਹੀਂ ਪੈਦਾ ਹੋਣਾ ਚਾਹੀਦਾ, ਸਾਡਾ ਸਵਾਲ ਨਹੀਂ ਪੈਦਾ ਹੋਣਾ ਚਾਹੀਦਾ ਮਹਾਰਾਜ ਗਲਤ ਕਰਤਾ। ਹੁਣ ਕਹਿੰਦੇ ਆ ਨਾ ਅਸੀਂ ਕਿੰਨਾ ਹੜ੍ਹ ਆਇਆ, ਪਾਣੀ ਆਇਆ ਹੈ, ਤੇ ਸਾਡੇ ਸਾਰਿਆਂ ਦੇ ਮਨਾਂ 'ਚ ਸਵਾਲ ਪੈਦਾ ਹੁੰਦੇ ਨੇ ਮਹਾਰਾਜ ਨੇ ਗਲਤ ਕਰਤਾ। ਪਰ ਪਿਆਰਿਓ ਗਲਤ ਨਹੀਂ ਕਰਦੇ, ਅਸੀਂ ਲੋਕ ਉਹਦੇ ਨਾਲ ਗਲਤ ਕਰ ਰਹੇ ਹਾਂ, ਦੁਨੀਆ ਉਹਦੇ ਨਾਲ ਗਲਤ ਕਰ ਰਹੀ ਹੈ। ਜਦੋਂ ਦੁਰਵਰਤੋਂ ਕਰਾਂਗੇ, ਅਸੀਂ ਉਹਦੇ ਬਚਨਾਂ ਨੂੰ ਨਹੀਂ ਮੰਨਾਂਗੇ, ਫਿਰ ਸਾਨੂੰ ਸਜ਼ਾ ਫਲ ਭੁਗਤਣਾ ਪੈਂਦਾ ਸਮੇਂ-ਸਮੇਂ ਤੇ। ਇਹ ਮਹਾਰਾਜ ਦੀ ਬਾਣੀ ਕਹਿੰਦੀ ਹੈ, ਕਹਿੰਦੇ ਪਾਪ ਨੂੰ ਹੱਲ ਪਾਉਣ ਵਾਸਤੇ ਫਿਰ ਸਾਧ ਸੰਗਤ ਜੀ ਨੂੰ ਆਉਣਾ ਹੀ ਪੈਂਦਾ, ਉਹਨੂੰ ਪ੍ਰਗਟ ਹੋਣਾ ਹੀ ਪੈਂਦਾ ਕਿਸੇ ਰੂਪ ਦੇ ਵਿੱਚ। ਇਹ ਪਿਆਰਿਓ ਪਾਪ ਕਰਮ ਜਦੋਂ ਵੱਧਦਾ ਫਿਰ ਉਹਦਾ ਹਿਸਾਬ ਪੂਰਾ ਹੁੰਦਾ ਹੀ ਹੈ, ਕਿਉਂਕਿ ਸਮੇਂ-ਸਮੇਂ ਤੇ ਅਸੀਂ ਗੁਨਾਹ ਕਰਦੇ ਹਾਂ, ਗਲਤੀਆਂ ਕਰਦੇ ਹਾਂ। ਦੇਖੋ ਸਾਗਰ ਕਿਸ ਤਰ੍ਹਾਂ ਚੜ੍ਹ ਕੇ ਆਇਆ, ਇਹ ਦੇਖੋ ਕਿੰਨਾ ਦੁੱਖ ਭੋਗਣਾ ਪੈ ਰਿਹਾ। ਹੁਣ ਬੇਨਤੀਆਂ ਕਰਦੇ ਹਾਂ ਸਤਿਗੁਰੂ ਦੇ ਚਰਨਾਂ ਵਿੱਚ, ਤੇ ਉਹੀ ਦੇਖੋ ਸਾਨੂੰ ਬਚਾ ਰਿਹਾ। ਜੇ ਕਹੀਏ ਕਿ ਆਪਾਂ ਜਾ ਰਹੇ ਹਾਂ ਰਾਸ਼ਨ ਪਾਣੀ ਲੈ ਕੇ, ਦੇਖੋ ਸੰਗਤਾਂ ਜਾ ਰਹੀਆਂ ਗੁਰਸਿੱਖ ਪਿਆਰੇ, ਪਰ ਵਰਤ ਕੌਣ ਰਿਹਾ ਹੈ? ਇੱਥੇ ਸਾਨੂੰ ਸੋਚਣਾ ਚਾਹੀਦਾ। ਫਿਰ ਉਹ ਮਾਲਕ ਸਾਨੂੰ ਬਚਾ ਵੀ ਰਿਹਾ, ਤਰਸ ਵੀ ਕਰ ਰਿਹਾ ਸਾਡੇ। ਕਰੋਪੀ ਆਈ ਤੇ ਦੁੱਖ ਭੋਗਿਆ।
ਤੇ ਹੁਣ ਕਰੋਪੀ ਨੂੰ ਠੱਲ ਵੀ ਪਾ ਰਹੇ ਮਹਾਰਾਜ ਜੀ ਖੁਦ। ਦੇਖੋ ਗੁਰਸਿੱਖਾਂ ਪਿਆਰਿਆਂ ਵਿੱਚ ਵੜ ਕੇ ਇਹ ਸੰਗਤਾਂ ਨੂੰ ਭੋਜਨ ਪਹੁੰਚਾ ਰਹੇ ਹਨ, ਪਾਣੀ ਦੀ ਵਿਵਸਥਾ ਕਰ ਰਹੇ ਹਨ। ਦੇਖੋ ਉਹਨਾਂ ਦਾ ਦੁੱਖ ਵੀ ਸੁਣ ਰਹੇ ਹਨ। ਇਹ ਆਪਣੇ ਆਪ ਨਹੀਂ ਹੁੰਦਾ ਕਿ ਸਾਰਿਆਂ ਵਿੱਚ ਜੀਵਾਂ ਦੇ ਵਿੱਚ ਉਹ ਮਾਲਕ ਦਾ ਵਾਸ ਹੈ। ਪਿਆਰਿਓ, ਜਦੋਂ ਤਰਸ ਹੁੰਦਾ ਨਾ ਸਾਨੂੰ, ਸਾਡੇ ਅੰਦਰ ਦਇਆ ਪੈਦਾ ਹੁੰਦੀ ਹੈ ਤੇ ਪਿਆਰੇ ਸਮਝ ਲਓ ਕਿ ਗੁਰੂ ਵਰਤ ਗਿਆ, ਮਹਾਰਾਜ ਵਰਤ ਗਏ। ਦਇਆ ਤਾਂ ਹੀ ਸਾਡੇ ਅੰਦਰ ਆਉਂਦੀ ਹੈ, ਮਹਾਰਾਜ ਵਰਤਦੇ ਹਨ। ਤੇ ਪਿਆਰਿਓ ਹੁਣ ਦੇਖੋ ਉਹ ਖੁਦ ਮਹਾਰਾਜ ਜੀ ਦੁਨੀਆ ਨੂੰ ਬਚਾ ਰਹੇ ਹਨ ਦੋਵਾਂ ਪਾਸੇ, ਕਿਉਂਕਿ ਮਹਾਰਾਜ ਬਾਣੀ ਕਹਿੰਦੀ ਹੈ ਦੋਵਾਂ ਪਾਸੇ ਆਪ ਵਰਤਦਾ। ਕਾਲ ਦਾ ਰੂਪ ਸਮਾਂ ਕਰੋਪੀ ਹੁੰਦੀ ਹੈ ਤੇ ਮਹਾਰਾਜ ਜੀ ਕਾਲ ਦਾ ਰੂਪ ਵੀ ਧਾਰਨ ਕਰਦੇ ਹਨ ਤੇ ਉਹਨੂੰ ਠੱਲ ਪਾ ਕੇ ਫਿਰ ਦੇਖੋ ਦੁਨੀਆ ਨੂੰ ਬਚਾਉਣ ਵਿੱਚ ਵੀ ਸਹਾਇਤਾ ਕਰਦੇ ਹਨ। ਉਹ ਸਾਰਿਆਂ ਦੇ ਅੰਗ ਸੰਗ ਵੀ ਨਿਭਦੇ ਹਨ, ਕਿਉਂ ਉਹਦਾ ਬਿਰਦ ਹੈ, ਉਹਦਾ ਧਰਮ ਹੈ। ਇਸੇ ਤਰ੍ਹਾਂ ਗੁਰਸਿੱਖ ਦਾ ਧਰਮ ਹੈ। ਦੇਖੋ ਧਰਮ ਦੇ ਅਨੁਸਾਰ ਗੁਰਸਿੱਖ ਪਿਆਰੇ ਸੇਵਾ ਕਮਾਉਂਦੇ ਹਨ। ਦਇਆ ਧਰਮੀ ਲੋਕਾਂ, ਇਹ ਧਰਮ ਦੇ ਸਿਰ ਤੇ ਪਿਆਰੋ ਧਰਤੀ ਖੜੀ ਹੈ, ਕਿਉਂਕਿ ਦਇਆ ਦੇ ਵਿੱਚ ਹੀ ਧਰਮ ਹੁੰਦਾ ਹੈ। ਤੇ ਦਇਆ ਕਮਾ ਰਹੇ ਨੇ, ਦੁਨੀਆ ਦੇਖੋ ਜਾ ਰਹੀ ਹੈ, ਕੋਈ ਕਿਸ ਤਰ੍ਹਾਂ ਦੀ ਸੇਵਾ ਕਰ ਰਿਹਾ, ਕੋਈ ਕਿਸ ਤਰ੍ਹਾਂ ਦੀ। ਸਮਾਂ ਆਉਣ ਤੇ ਗੁਰਸਿੱਖ ਹਰ ਇੱਕ ਦੇ ਨਾਲ ਖੜਦਾ। ਇਹ ਮਹਾਰਾਜ ਦਾ ਪਿਆਰਿਓ ਸਾਡੇ ਤੇ ਆਸ਼ੀਰਵਾਦ ਹੈ ਵੀ ਆਪਣੇ ਆਪਣੀ ਗੁਰੂ ਮਹਾਰਾਜ ਜੀ ਦੀ ਕਿਰਪਾ ਸਾਡੇ ਤੇ ਜਿਹੜੀ ਵਰਤਦੀ ਹੈ। ਅਸੀਂ ਜਾ ਕੇ ਆਪਣੇ ਹੱਥਾਂ ਦੇ ਨਾਲ ਪੁੰਨ ਸੇਵਾ ਕਮਾ ਲੈਂਦੇ ਹਾਂ। ਸ਼ੁਕਰ ਕਰੋ ਸਤਿਗੁਰਾਂ ਦਾ, ਸ਼ੁਕਰਾਨਾ ਕਿ ਉਹਨਾਂ ਨੇ ਗੁਰਸਿੱਖਾਂ ਦੇ ਘਰ ਵਿੱਚ ਸਾਨੂੰ ਜਨਮ ਦਿੱਤਾ। ਤੇ ਮਹਾਰਾਜ ਦੀ ਵੱਡੀ ਸਾਡੇ ਤੇ ਦੇਣ ਹੈ, ਕਿਰਪਾ। ਇਹ ਮਹਾਰਾਜ ਗੁਰੂ ਪਾਤਸ਼ਾਹ ਜੀ ਵੀ ਕਹਿ ਰਹੇ ਨੇ, ਤੀਜੇ ਪਾਤਸ਼ਾਹ ਜੀ ਕਹਿੰਦੇ ਜੋ ਤੁਧ ਭਾਵੈ ਸਭ ਸੱਚ ਹੈ ਭਾਈ, ਜੋ ਉਹਨੂੰ ਭਾਉਂਦਾ ਭਾਈ ਉਹ ਸੱਚ ਹੈ, ਸੱਚੇ ਰਹੈ ਸਮਾਏ। ਮਹਾਰਾਜ ਜੀ ਕਹਿੰਦੇ ਉਹ ਸੱਚਾ ਭਾਈ ਸਾਰਿਆਂ ਵਿੱਚ ਸਮਾਇਆ ਹੈ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਬਾਣੀ ਵਿਚਾਰ ਦੇ। ਭਾਈ ਸੇਵਾ ਨਿਭਾਉਂਦੇ ਅਨੇਕਾਂ ਭੁੱਲਾਂ ਜਾਂਦੀਆਂ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਭਾਈ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।